ਇਹਨਾਂ ਨੇ ਕੀ ਨੱਚਣਾ ਜਿਹੜੀਆਂ ਮੂੰਹ ਧੋ ਕੇ ਨਾ ਆਈਆਂ ਨੇ, ਇਹਨਾਂ ਨੇ ਕੀ ਨੱਚਣਾ ਜਿਹੜੀਆਂ ਮੂੰਹ ਧੋ ਕੇ ਨਾ ਆਈਆਂ ਨੇ। ਨੱਚਦੀਆਂ ਮਲਵੈਣਾਂ ਜਿਨ੍ਹਾਂ ਪੈਰੀਂ ਝਾਂਜਰਾਂ ਪਾਈਆਂ ਨੇ, ਨੱਚਦੀਆਂ ਮਲਵੈਣਾਂ ਜਿਨ੍ਹਾਂ ਪੈਰੀਂ ਝਾਂਜਰਾਂ ਪਾਈਆਂ ਨੇ, ਨੱਚਦੀਆਂ ਮਲਵੈਣਾਂ ਜਿਨ੍ਹਾਂ ਪੈਰੀਂ ਝਾਂਜਰਾਂ ਪਾਈਆਂ ਨੇ। ਪੇਕਿਆਂ ਦੇ ਰਹੀ ਖਾਂਦੀ ਪੀਂਦੀ, ਪੇਕਿਆਂ ਦੇ ਰਹੀ ਖਾਂਦੀ ਪੀਂਦੀ, ਸਹੁਰਿਆਂ ਦੇ ਰਹੀ ਸੰਗਦੀ। ਮੇਰੀ ਆਹ ਵਾਲੀ, ਆਹ ਵਾਲੀ ਉਂਗਲੀ ਕੜਾਹ ਮੰਗਦੀ ਨੀ, ਮੇਰੀ ਆਹ ਵਾਲੀ, ਆਹ ਵਾਲੀ ਉਂਗਲੀ ਕੜਾਹ ਮੰਗਦੀ ਨੀ, ਮੇਰੀ ਆਹ ਵਾਲੀ, ਆਹ ਵਾਲੀ ਉਂਗਲੀ ਕੜਾਹ ਮੰਗਦੀ ਨੀ, ਮੇਰੀ ਆਹ ਵਾਲੀ। ਮੈਨੂੰ ਤਾਂ ਕਹਿੰਦਾ ਪੇਕੇ ਨੀ ਜਾਂਦੀ, ਮੈਨੂੰ ਤਾਂ ਕਹਿੰਦਾ ਪੇਕੇ ਨੀ ਜਾਂਦੀ, ਜਦ ਮੈਂ ਤੁਰ ਗਈ ਪੇਕੇ ਨੀ ਜੈ ਬੱਦੀ ਦਾ ਕਲਛਣਾ ਬੱਲੇ। ਕੋਠੇ ਚੜ੍ਹ ਚੜ੍ਹ ਵੇਖੇ ਨੀ ਜੈ ਬੱਦੀ ਦਾ ਕਲਛਣਾ, ਕੋਠੇ ਚੜ੍ਹ ਚੜ੍ਹ ਵੇਖੇ ਨੀ ਜੈ ਬੱਦੀ ਦਾ ਕਲਛਣਾ, ਕੋਠੇ ਚੜ੍ਹ ਚੜ੍ਹ ਵੇਖੇ ਨੀ ਜੈ ਬੱਦੀ ਦਾ ਕਲਛਣਾ। ਕੰਨੀਂ ਕੋਕਰੂ ਮੱਥੇ ਟਿੱਕਾ, ਨੱਕ ਵਿੱਚ ਚਮਕੇ ਕੋਕਾ, ਮਾਹੀਆ ਵੰਗਾਂ ਚੜ੍ਹਵਾ ਦੇ, ਵਣਜਾਰਾ ਦਿੰਦਾ ਹੋਕਾ, ਵੰਗਾਂ ਚੜ੍ਹਵਾ ਦੇ, ਵਣਜਾਰਾ ਦਿੰਦਾ ਹੋਕਾ, ਮਾਹੀਆ ਵੰਗਾਂ ਚੜ੍ਹਵਾ ਦੇ, ਹੋਕਾ। ਜਾਗੋ ਜਾ ਕੇ ਪਾਊਂ ਬੋਲੀਆਂ, ਲਿਪਿਆ ਵਿਹੜਾ ਪੱਟੂੰਗੀ, ਗਿੱਧੇ ਦੇ ਵਿੱਚ ਨੱਚੀ ਨਖਰੋ ਲਾਟ ਭੰਗੜਾ ਨੱਚੂੰਗੀ, ਗਿੱਧੇ ਦੇ ਵਿੱਚ ਨੱਚੀ ਨਖਰੋ ਲਾਟ ਭੰਗੜਾ ਨੱਚੂੰਗੀ, ਗਿੱਧੇ ਦੇ ਵਿੱਚ ਨੱਚੀ ਨਖਰੋ ਲਾਟ ਭੰਗੜਾ ਨੱਚੂੰਗੀ, ਗਿੱਧੇ ਦੇ ਵਿੱਚ ਨੱਚੀ ਨੱਚੂੰਗੀ।
ਲੈ ਲੈ ਲੰਬੜਦਾਰੀ ਆਪਾਂ ਲੋਕਾਂ ਨੂੰ ਕੁੱਟਾਂਗੇ, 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 ਲੈ ਲੈ ਲੰਬੜਦਾਰੀ ਆਪਾਂ ਲੋਕਾਂ ਨੂੰ ਕੁੱਟਾਂਗੇ। ਮੱਕੀ ਦੀ ਰੋਟੀ ਉੱਤੇ ਸਾਗ ਕਰਾਂਗੇ, ਲੈ ਲੈ ਲੰਬੜਦਾਰੀ ਆਪਾਂ ਰਾਜ ਕਰਾਂਗੇ, ਲੈ ਲੈ ਲੰਬੜਦਾਰੀ ਆਪਾਂ ਰਾਜ ਕਰਾਂਗੇ, ਲੈ ਲੈ ਲੰਬੜਦਾਰੀ ਆਪਾਂ ਰਾਜ ਕਰਾਂਗੇ।
ਤੇਰੀ ਹੋ ਗਈ ਲੜਾਈ, ਹੁਣ ਨਾ ਲੋੜ ਦਲੀਲਾਂ ਦੀ, ਜੇ ਤੂੰ ਜੱਟਾਂ ਦਾ ਮੁੰਡਾ, ਮੈਂ ਵੀ ਕੁੜੀ ਵਕੀਲਾਂ ਦੀ, ਜੇ ਤੂੰ ਜੱਟਾਂ ਦਾ ਮੁੰਡਾ, ਮੈਂ ਵੀ ਕੁੜੀ ਵਕੀਲਾਂ ਦੀ,
ਮੈਂ ਵੀ ਕੁੜੀ ਵਕੀਲਾਂ ਦੀ।
ਕੱਢ ਕੇ ਲਿਆਂਦੇ ਛੋਲੇ, ਅੱਜ ਕੱਲ੍ਹ ਕੁੜੀਆਂ ਦੇ ਕੌਣ ਬਰਾਬਰ ਬੋਲੇ, ਅੱਜ ਕੱਲ੍ਹ ਕੁੜੀਆਂ ਦੇ ਕੌਣ ਬਰਾਬਰ ਬੋਲੇ, ਅੱਜ ਕੱਲ੍ਹ ਕੁੜੀਆਂ ਦੇ ਕੌਣ ਬਰਾਬਰ ਬੋਲੇ, ਅੱਜ ਕੱਲ੍ਹ ਕੁੜੀਆਂ ਦੇ। ਆਇਆ ਰੱਖੜੀ ਦਾ ਵੇਲਾ, ਮੈਨੂੰ ਚਾਅ ਜਿਵੇਂ ਮੇਲਾ, ਆਇਆ ਰੱਖੜੀ ਦਾ ਵੇਲਾ, ਮੈਨੂੰ ਚਾਅ ਜਿਵੇਂ ਮੇਲਾ, ਜਿਵੇਂ ਚੂਰੀ ਦੇ ਛੰਨੇ ਤੇ ਖੀਰ ਕੁੜੀਓ, ਮੈਨੂੰ ਲੱਖਾਂ ਵਿੱਚੋਂ ਇੱਕ ਮੇਰਾ ਵੀਰ ਕੁੜੀਓ, ਮੈਨੂੰ ਲੱਖਾਂ ਵਿੱਚੋਂ ਇੱਕ ਮੇਰਾ ਵੀਰ ਕੁੜੀਓ। ਕਾਵਾਂ ਕਾਵਾਂ।
ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਤੀਆਂ ਵਿੱਚ ਆਏ ਹੋ, ਕਿੱਦਾਂ ਲੱਗਿਆ ਕਿ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਨੂੰ ਬਹੁਤ ਵਧੀਆ ਲੱਗਿਆ ਇੱਥੇ ਆ ਕੇ, ਕਿਉਂਕਿ ਤੀਆਂ ਦੇ ਵਿੱਚ ਸਾਰੀਆਂ ਕੁੜੀਆਂ ਇਕੱਠੀਆਂ ਹੋ ਕੇ ਡਾਂਸ ਕਰਦੀਆਂ ਨੇ, ਸਾਰਾ ਕੁਝ ਭੁੱਲ ਜਾਂਦੀਆਂ ਨੇ, ਟੈਨਸ਼ਨਾਂ ਖਤਮ ਹੋ ਜਾਂਦੀਆਂ ਨੇ, ਗਿੱਧਾ ਪਾਉਂਦੀਆਂ ਨੇ। ਤੇ ਮਤਲਬ ਇਹ ਪਲੇਟਫਾਰਮ ਹੈ ਵੀ ਜਿੱਥੇ ਸਾਰੇ ਆਪਣੇ ਦਿਲ ਦੇ ਚਾਅ ਪੂਰੇ ਕਰ ਸਕਦੇ ਨੇ। ਸਾਰਿਆਂ ਨੇ, ਕੁੜੀਆਂ ਨੇ ਗਿੱਧਾ ਪਾਇਆ, ਸੋਹਣੇ ਸੋਹਣੀਆਂ ਬਣ ਕੇ ਆਈਆਂ, ਆਪਣੇ ਘਰਾਂ ਦਾ ਟਾਈਮ ਕੱਢ ਕੇ ਇੱਥੇ ਇਨਵੋਲਵ ਕੀਤਾ, ਤਾਂ ਸਾਰਿਆਂ ਨੂੰ ਬਹੁਤ ਖੁਸ਼ੀ ਹੋਈ।
ਇਹ ਅਲੋਪ ਹੋ ਰਿਹਾ। ਦੇਖਦੇ ਹਾਂ ਕਿ ਡੀਡੀ ਪੰਜਾਬੀ ਤੇ ਅੱਜ ਸਾਡੇ ਲੋਕਾਂ ਨੇ ਦੇਖਿਆ ਚਰਖੇ ਮਧਾਣੀਆਂ।
ਹਾਂਜੀ।
ਤੁਸੀਂ ਇੱਥੇ ਆ ਕੇ ਉਹਨਾਂ ਨੂੰ ਦੇਖਿਆ, ਸਾਹਮਣੇ ਦੇਖਿਆ, ਕੀ ਕਹਿਣਾ ਚਾਹੋਗੇ, ਜਿਹੜੀ ਨਵੀਂ ਪੀੜ੍ਹੀ ਹੈ ਇਹ ਦਿਨੋਂ ਦਿਨ ਭੁੱਲਦੀ ਜਾ ਰਹੀ ਹੈ?
ਮੈਂ ਇਹ ਕਹਿਣਾ ਚਾਹੂੰਗੀ ਸਰ, ਜਿਹੜਾ ਸੱਭਿਆਚਾਰ ਅਲੋਪ ਹੋ ਰਿਹਾ ਨਾ, ਤਾਂ ਆਪਾਂ ਜਿਹੜੀ ਨਵੀਂ ਪੀੜ੍ਹੀ ਆ ਰਹੀ ਹੈ, ਉਸ ਬੱਚਿਆਂ ਨੂੰ ਆਪਾਂ ਨੂੰ ਇੱਧਰ ਨੂੰ ਖਿੱਚਣਾ ਚਾਹੀਦਾ ਹੈ, ਤਾਂ ਕਿ ਉਹਨਾਂ ਨੂੰ ਚਰਖੇ ਬਾਰੇ ਪਤਾ ਲੱਗੇ, ਜਾਂ ਫਿਰ ਜੋ ਆਪਾਂ ਫੁਲਕਾਰੀਆਂ ਲੈਂਦੇ ਹਾਂ, ਦਰੀਆਂ ਕੱਢਦੇ ਹਾਂ, ਉਹ ਸਾਰਾ ਪਹਿਲਾਂ ਮੇਲ ਜੋਲ ਬਣਾਏ ਰੱਖਦਾ ਸੀ, ਪਰ ਅੱਜ ਕੱਲ੍ਹ ਦੀ ਪੀੜ੍ਹੀ ਫੋਨਾਂ ਦੇ ਵਿੱਚ ਜ਼ਿਆਦਾ ਇਨਵੋਲਵ ਹੋ ਚੁੱਕੀ ਹੈ, ਤਾਂ ਕਰਕੇ ਕਿਸੇ ਦਾ ਪਿਆਰ ਪੂਰ ਘੱਟ ਚੁੱਕਿਆ ਹੈ। ਤਾਂ ਇਹ ਜਿਹੜੇ ਇਹ ਫੰਕਸ਼ਨ ਕੀਤੇ ਜਾਂਦੇ ਨੇ, ਉਹ ਤਾਂ ਹੀ ਕੀਤੇ ਜਾਂਦੇ ਨੇ ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਗਾਈਡਲਾਈਨ ਮਿਲ ਸਕੇ ਵੀ ਕੀ ਚੰਗਾ, ਕੀ ਮਾੜਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਕ੍ਰਾਈਮ ਆਵਾਜ਼।
ਇਹਦੇ ਵਿੱਚ ਕਿਤੇ ਨਾ ਕਿਤੇ ਮਾਪਿਆਂ ਨੂੰ ਵੀ ਆਪਾਂ ਦੋਸ਼ੀ ਮੰਨ ਸਕਦੇ ਹਾਂ ਕਿ ਜਿਹੜੇ ਬੱਚਿਆਂ ਨੂੰ ਜਿਹੜੀ ਉਹ ਅਣਜਾਣ ਰੱਖਿਆ ਜੀ, ਹੈ ਨਾ?
ਹਾਂਜੀ, ਮੈਂ ਇਹ ਪੇਰੈਂਟਸ ਨੂੰ ਕਹਿਣਾ ਚਾਹੂੰਗੀ ਵੀ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਇਨਵੋਲਵ ਹੋਣਾ ਚਾਹੀਦਾ, ਕਿਉਂਕਿ ਪੇਰੈਂਟਸ ਕੁਝ ਪੈਸੇ ਪਿੱਛੇ ਜ਼ਿਆਦਾ ਜੌਬ ਕਰਦੇ ਨੇ, ਤਾਂ ਉਹ ਬੱਚਿਆਂ ਪਿੱਛੇ ਧਿਆਨ ਨਹੀਂ ਦੇ ਸਕਦੇ। ਤਾਂ ਕਰਕੇ ਉਹਨਾਂ ਨੂੰ ਆਪਣੇ ਬੱਚਿਆਂ ਨੂੰ ਦੱਸਣਾ ਚਾਹੀਦਾ ਹੈ ਵੀ ਇਹ ਆਪਣੇ ਲਈ ਕਲਚਰ ਬਹੁਤ ਇੰਪੋਰਟੈਂਟ ਹੈ, ਸੱਭਿਆਚਾਰ ਖਤਮ ਨਹੀਂ ਕਰਨਾ ਚਾਹੀਦਾ, ਬਲਕਿ ਉਹਨੂੰ ਅੱਗੇ ਵਧਣਾ ਚਾਹੀਦਾ ਹੈ।
ਕੋਈ ਆਪਣੀ ਫੋਟੋ ਕਰਵਾਉਣੀ ਹੈ, ਸਟੂਡੀਓ ਵੱਲੋਂ 20 ਰੁਪਏ ਉਹਦਾ ਪ੍ਰਾਈਜ਼ ਰੱਖਿਆ ਗਿਆ ਹੈ।
ਉਹ ਬਹੁਤ ਘੱਟ ਰਿਵਾਜ ਲੱਗ
ਜਿਹੜੀਆਂ ਪੁਰਾਣੀਆਂ ਤੀਆਂ ਸੀ ਸਰ, ਉਹਨਾਂ ਤੇ ਇਸ ਤੀਆਂ ਦਾ ਕੋਈ ਮੁਕਾਬਲਾ ਨਹੀਂ ਹੈਗਾ, ਕਿਉਂਕਿ ਜਦੋਂ ਪੁਰਾਣੀਆਂ ਸੀਗੀਆਂ ਤਾਂ ਸਾਰੇ ਬੋਲ ਕੇ, ਬੋਲੀਆਂ ਪਾ ਕੇ ਆਪਣੇ ਆਪ ਨੂੰ ਰਿਪਰੈਜ਼ੈਂਟ ਕਰਦੇ ਸੀ। ਬਟ ਹੁਣ ਅੱਜ ਕੱਲ੍ਹ ਦੇ ਗਾਣੇ ਇਸ ਤਰ੍ਹਾਂ ਦੇ ਹੋ ਚੁੱਕੇ ਨੇ ਤੇ ਬੱਚੇ ਇਸ ਤਰ੍ਹਾਂ ਦੇ ਹੋ ਚੁੱਕੇ ਨੇ, ਉਹ ਚਾਹੁੰਦੇ ਨੇ ਵੀ ਡੀਜੇ ਲੱਗਣ ਤਾਂ ਅਸੀਂ ਉੱਥੇ ਡਾਂਸ ਕਰੀਏ। ਬਟ ਇਹ ਤੀਆਂ ਦਾ ਤਿਉਹਾਰ ਹੈ, ਇਸ ਲਈ ਨਹੀਂ ਹੈਗਾ, ਇਹ ਇਸ ਲਈ ਹੈ ਵੀ ਸਾਰੇ ਡਾਂਸ ਕਰਨ, ਤੀਆਂ ਗਿੱਧਾ ਪਾਉਣ, ਸੋਹਣੇ ਸੋਹਣੇ ਬਣ ਕੇ ਆਉਣ, ਪੰਜਾਬੀ ਸੱਭਿਆਚਾਰ ਨੂੰ ਅੱਗੇ ਲੈ ਕੇ ਜਾਣ, ਤਾਂ ਪੰਜਾਬੀ ਕਲਚਰ।
ਕੀ ਕਹਿਣਾ ਚਾਹੋਗੇ ਲਾਸਟ ਤੇ ਸੰਦੇਸ਼?
SC commission Punjab.
Sir, ਮੈਂ ਤਾਂ ਇਹੀ ਸੰਦੇਸ਼ ਦੇਣਾ ਚਾਹੂੰਗੀ, ਚਾਹੇ ਆਪਣਾ ਕਲਚਰ ਕਿੰਨਾ ਮਰਜ਼ੀ ਅੱਗੇ ਚੱਲਿਆ ਜਾਵੇ, ਪਰ ਆਪਾਂ ਨੂੰ ਪੰਜਾਬੀ ਸੱਭਿਆਚਾਰ ਨੂੰ ਕਦੇ ਵੀ ਨਹੀਂ ਭੁੱਲਣਾ ਚਾਹੀਦਾ। ਜੇ ਪੰਜਾਬੀ ਸੱਭਿਆਚਾਰ ਯਾਦ ਰੱਖਾਂਗੇ ਤਾਂ ਸ਼ਾਇਦ ਮੈਨੂੰ ਲੱਗਦਾ ਵੀ ਜਿਹੜੀ ਆਉਣ ਵਾਲੀ ਪੀੜ੍ਹੀ ਉਹ ਨਸ਼ਿਆਂ ਤੋਂ ਵੀ ਦੂਰ ਰਹੂਗੀ। ਤੇ ਸਾਡੀਆਂ ਕੁੜੀਆਂ ਜਿਹੜੀਆਂ ਗਲਤ ਰਾਹ ਤੇ ਜਾ ਰਹੀਆਂ ਨੇ, ਮਿਸਗਾਈਡ ਹੋ ਰਹੀਆਂ ਨੇ, ਤਾਂ ਉਹਨਾਂ ਨੂੰ ਆਪਣੇ ਆਪ ਤੇ ਕੰਮ ਕਰਨ ਦਾ ਵੀ ਮੌਕਾ ਮਿਲੂਗਾ। ਤੇ ਪੰਜਾਬੀ ਸੱਭਿਆਚਾਰ ਬਹੁਤ ਜ਼ਰੂਰੀ ਹੈ ਆਪਣੇ ਦੇਸ਼ ਦੇ ਲਈ।
ਸਾਹਿਬ ਹੋਰ।